ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਜੋ ਕਲੈਕਸ਼ਨਾਂ ਲੈ ਕੇ ਆਈ ਹਾਂ, ਸਾਰੀਆਂ ਕਢਾਈਆਂ ਵਾਲੀਆਂ ਨੇ। ਕਢਾਈਆਂ ਇਹ ਨੇ ਕਿ ਕੁਝ ਸੂਟ ਜਿਹੜੇ ਮੋਸਟਲੀ ਜਿਹੜੀਆਂ ਕਲੈਕਸ਼ਨ ਆਉਣਗੀਆਂ, ਉਹ ਪ੍ਰਿੰਟਡ ਆਉਣਗੀਆਂ ਅਤੇ ਨਾਲ ਉਹਨਾਂ ਦੇ ਉੱਪਰ ਕਢਾਈ ਹੋਈ ਹੈ। ਦੁਪੱਟੇ ਕਢਾਈਆਂ ਵਾਲੇ ਨੇ, ਬਾਟਮ ਪ੍ਰਿੰਟਡ ਹੈ ਮੋਸਟਲੀ ਜਿਹੜੇ ਸੂਟਾਂ ਦੇ ਨਾਲ, ਅਤੇ ਕਈਆਂ ਦੇ ਨਾਲ ਜਿਹੜਾ ਬਾਟਮ 'ਤੇ ਵੀ ਵਰਕ ਹੋਇਆ ਪਿਆ। ਪ੍ਰਾਈਸ ਸਭ ਦਾ ਡਿਫਰੈਂਟ ਡਿਫਰੈਂਟ ਹੈ। ਬਾਕੀ ਜਿਹੜਾ ਪ੍ਰਾਈਸ ਹੈ ਕਿਸੇ ਦਾ ਵੀ ਨੌਂ ਸੌ ਤੋਂ ਉੱਪਰ ਨਹੀਂ ਹੈ। ਸਾਰੇ ਸੂਟ ਨੌ ਸੌ ਦੇ ਅੰਦਰ ਅੰਦਰ ਨੇ, ਕੋਈ ਸੱਤ ਸੌ ਚਾਲੀ ਦਾ, ਕੋਈ ਸੱਤ ਸੌ ਨੱਬੇ ਦਾ। ਇਸ ਲਈ ਜਿਹੜਾ ਸੂਟ ਦਾ ਅਗਰ ਤੁਸੀਂ ਬਾਈ ਕਰਨਾ ਚਾਹੁੰਦੇ ਹੋ ਜਾਂ ਕੋਈ ਕੁਐਰੀ ਕਰਨਾ ਚਾਹੁੰਦੇ ਹੋ, ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ। ਇਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਬਾਕੀ ਜਿਹੜੀਆਂ ਕਲੈਕਸ਼ਨਾਂ ਨੇ, ਮੋਸਟਲੀ ਸਿੰਗਲ ਸਿੰਗਲ ਕਲਰ ਵਿੱਚ ਅਵੇਲੇਬਲ ਨੇ। ਇਸ ਲਈ ਫਿਰ ਮੈਂ ਇਹਨਾਂ ਦੇ ਜਿੰਨੇ ਵੀ ਆਪਸ਼ਨ ਹੈਗੀਆਂ ਨੇ, ਜਿਹੜੀ ਟਰੈਂਡੀ ਆਈਆਂ ਨੇ, ਵਾਈਟ ਲੈਸਾਂ ਵਾਲੀਆਂ, ਕਢਾਈਆਂ ਵਾਲੀਆਂ, ਪ੍ਰਿੰਟਡ ਕਲੈਕਸ਼ਨਾਂ, ਤੇ ਮੈਂ ਇੱਥੇ ਐਡ ਕਰ ਦਿੱਤੀਆਂ ਨੇ। ਜਿਵੇਂ ਕਿ ਤੁਸੀਂ ਇਹ ਦੇਖ ਰਹੇ ਹੋ ਕਿ ਨਾ ਸਾਰਿਆਂ ਦੇ ਵਿੱਚ ਸਿੰਗਲ ਸਿੰਗਲ ਹੀ ਕਲਰ ਅਵੇਲੇਬਲ ਹੈ, ਅਤੇ ਮੈਂ ਉਹਨਾਂ ਦੀ ਦੋ ਦੋ ਆਪਸ਼ਨ ਇੱਥੇ ਐਡ ਕਰ ਦਿੱਤੀ। ਤੁਹਾਨੂੰ ਇੱਕ ਵਾਰੀ ਕਲੈਰੀਫਿਕੇਸ਼ਨ ਹੋ ਜਾਏਗੀ ਐਗਜ਼ੈਕਟਲੀ ਜਿਹੜਾ ਕਿ ਪ੍ਰਿੰਟ ਜਾਂ ਡਿਜ਼ਾਈਨ ਐਮਬਰੋਇਡਰੀ ਜਿਹੜਾ ਕਿ ਕਿਵੇਂ ਦਾ ਆਏਗਾ। ਓਪਨ ਕਰਕੇ ਪਿਕਚਰਸ ਇੱਥੇ ਮੈਂ ਐਡ ਕਰ ਦਿੱਤੀਆਂ ਨੇ। ਇਹ ਜਿਹੜਾ ਸੂਟ ਹੈ ਸੱਤ ਸੌ ਅਠਾਨਵੇਂ ਦਾ, ਸੱਤ ਸੌ ਅਠਾਨਵੇਂ ਰੁਪਿਆਂ ਦੇ ਵਿੱਚ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਵਾਈਟ ਲੈਸ ਲੱਗੀ ਹੈ ਪੂਰੀ ਸ਼ਰਟ ਦੇ ਉੱਪਰ, ਬਾਟਮ ਦੁਪੱਟੇ 'ਤੇ ਵੀ ਲੱਗੀ ਹੈ। ਬਾਟਮ ਜਿਹੜਾ ਇਹਦਾ ਨਾਲ ਆਏਗਾ, ਉਹਦਾ ਪਲੇਨ ਆਏਗਾ। ਇਹਦੇ ਵਿੱਚ ਵੀ ਬਾਟਮ 'ਤੇ ਵੀ ਵਰਕ ਹੋਇਆ। ਤੁਸੀਂ ਦੇਖੋ, ਮਾਡਲ ਪਿਕਚਰ ਸਾਈਡ 'ਤੇ ਅਟੈਚ ਕੀਤੀਆਂ ਹੋਈਆਂ ਨੇ ਮੋਸਟਲੀ ਸਾਰੇ ਸੂਟਾਂ ਦੀਆਂ। ਸੱਤ ਸੌ ਚਾਲੀ ਤੱਕ ਦੀ ਰੇਂਜ ਹੈਗੀ ਆ, ਸੱਤ ਸੌ ਨੱਬੇ ਤੱਕ ਦੀ ਰੇਂਜ ਹੈਗੀ ਆ, ਅੱਠ ਸੌ ਤੱਕ ਦੀ ਰੇਂਜ ਹੈਗੀ ਹੈ। ਬਹੁਤ ਜ਼ਿਆਦਾ ਹਾਈ ਰੇਂਜ ਵਾਲੀ ਕਲੈਕਸ਼ਨਾਂ ਨਹੀਂ ਹੈ, ਬਟ ਜਿਹੜੀ ਕੁਆਲਿਟੀ ਹੈ ਅਤੇ ਫੈਬਰਿਕ 'ਤੇ ਐਮਬਰੋਇਡਰੀ ਹੋਈ ਪਈ ਹੈ, ਉਹ ਸਾਰੀ ਹਾਈ ਕੁਆਲਿਟੀ ਦੀ ਹੈ। ਇਹਨਾਂ ਦੇ ਰਿਗਾਰਡਿੰਗ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਬਾਰੇ ਕੋਈ ਵੀ ਕੁਐਰੀ ਕਰਨੀ ਹੈ, ਤਾਂ ਮੈਂ ਆਪਣਾ ਨੰਬਰ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਦਿੱਤਾ ਹੈ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਬਾਟਮ 'ਤੇ ਵਰਕ ਵਾਲੀਆਂ ਕਲੈਕਸ਼ਨਾਂ ਨੇ, ਸ਼ਰਟ ਪ੍ਰਿੰਟਡ ਆਏਗੀ ਅਤੇ ਜਿਹੜਾ ਦੁਪੱਟਾ ਉਹਦੇ 'ਤੇ ਵੀ ਲੈਸ ਲੱਗੀ ਹੈ ਅਤੇ ਨਾਲ ਵਰਕ ਹੋਇਆ। ਬਾਕੀ ਜੇਕਰ ਚੈਨਲ 'ਤੇ ਨਵੇਂ ਵੀਡੀਓ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਅਤੇ ਚੈਨਲ ਸਬਸਕ੍ਰਾਈਬ ਵੀ ਕਰ ਦੇਣਾ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਂ ਨਵੀਂ ਕਲੈਕਸ਼ਨਾਂ ਨਾਲ। Thank you for watching my video.